ਆ ਵੀ ਵੜਨਾ ਇੱਥੋਂ। ਰਾਵਣ ਕਿਤੇ? ਉਹ ਰਾਵਣ ਅੱਗੇ ਬਣਿਆ ਹੋਇਆ ਯਾਰ।
ਮੰਮਾ ਨਾਲ ਗੱਲਾਂ ਕਰਦਾ ਪਿਆ। ਆਕੋ ਕਿਸੇ ਕੋ ਨਹੀਂ ਅੰਦਰ ਛੋਂਦਾ ਤੂੰ ਕੋ ਨਹੀਂ ਛੋਂਦੇ ਤੁਸੀਂ ਪੁੱਪ ਕਰਕੇ ਨਾ ਦਾਦੂ ਦਾਦੀ ਕੋ ਚੱਜੋ ਆਕੋ।
ਤੇ ਮੇਰੀ ਮੈਡਮ ਨੇ ਵੀ ਮੇਰਾ ਪਟਾਕਾ ਕਢਾਉਣਾ।
ਆ ਗੰਨ ਲੈ ਕੇ ਆਈ ਏ ਹੈ, ਉਹ ਬਾਹਰ ਨਿਕਲ ਗਈ। ਹਾਂ, ਕੀ ਖਰਾਬ ਹੋ ਗਈ?
ਨਹੀਂ, ਮੈਂ ਤਾਂ ਨਹੀਂ।
ਅੱਛਾ, ਵੈਸੇ ਨਿਕਲ ਜਾਂਦੀ। ਤੇ ਆ ਦੇਖੋ ਪਟਾਕੇ, ਦੀਵਾਲੀ ਹਲੇ ਆਈ ਨਹੀਂ ਤੇ ਇਹਨੂੰ ਦੇਖੋ ਪਟਾਕੇ ਲਿਆ ਕੇ ਦੇਣੇ ਪੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ, ਨਵਾਂ ਦਿਨ ਨਵੀਂ ਸ਼ੁਰੂਆਤ। ਅੱਜ ਹੈਗਾ Dussehra, ਦੋ ਅਕਤੂਬਰ, ਤੇ ਗਾਂਧੀ ਜਯੰਤੀ ਵੀ ਹੈ, Dussehra ਵੀ ਹੈ, ਤੇ ਦੁਸਹਿਰੇ ਦੀਆਂ ਹਿੰਦੂ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਤੇ ਮੁਬਾਰਕਾਂ, ਠੀਕ ਹੈ ਜੀ। ਤੇ ਬਾਕੀ ਦਿਨ ਅੱਜ ਬਹੁਤ ਵਧੀਆ। ਹੁਣ ਜਿਹੜੀ ਗਰਮੀ ਹੈ ਨਾ, ਉਹ ਥੋੜ੍ਹੀ ਥੋੜ੍ਹੀ ਘਟ ਰਹੀ ਹੈ ਤੇ ਹੁਣ ਥੋੜ੍ਹੀ ਥੋੜ੍ਹੀ ਹਿਊਮਿਡਿਟੀ ਰਹਿ ਗਈ ਹੈ, ਪਰ ਸਵੇਰੇ ਸ਼ਾਮ ਦਾ ਮੌਸਮ ਬਹੁਤ ਵਧੀਆ ਹੋ ਗਿਆ, ਠੰਡਾ ਹੁੰਦਾ ਸਵੇਰੇ ਵੀ, ਰਾਤੀ ਵੀ ਠੀਕ ਹੁੰਦਾ ਯਾਨੀ ਕਿ, ਤੇ ਬਹੁਤ ਸੋਹਣਾ ਮੌਸਮ ਹੋ ਗਿਆ। ਤੇ ਫਿਲਹਾਲ ਅੱਜ ਸਾਡਾ ਪ੍ਰੋਗਰਾਮ ਇੱਦਾਂ ਵੀ ਪਹਿਲਾਂ ਤਾਂ ਸਭ ਤੋਂ ਰੋਟੀ ਬਣ ਰਹੀ ਆਲੂ ਵਾਲੀ, ਉਹ ਆਲੂ ਵਾਲੀਆਂ ਆਪਾਂ ਰੋਟੀਆਂ ਛਕਾਂਗੇ, ਠੀਕ ਹੈ। ਤੇ ਜਿਹੜਾ ਫਿਰ ਅਗਲਾ ਪ੍ਰੋਗਰਾਮ ਹੈ ਫਿਰ ਉਹ ਲਿਖਾਂਗੇ ਵੀ ਕੀ ਕਰਨਾ ਕੀ ਨਹੀਂ, ਠੀਕ ਹੈ। ਤੇ ਬਾਕੀ ਇਹ ਹੈ ਵੀ ਪੂਰੇ ਹਫਤੇ ਦਾ
ਤੁਹਾਡਾ ਪ੍ਰੋਗਰਾਮ ਲੀਕਦੇ ਲੀਕਦੇ ਦਿਨ ਖਤਮ ਹੋ ਜਾਣਾ। ਬਾਰਾਂ ਵੱਜ ਗਏ ਤਕਰੀਬਨ, ਅੱਧਾ ਦਿਨ ਲੰਘ ਗਿਆ।
ਨਹੀਂ ਨਹੀਂ ਹੁੰਦਾ, ਬਾਰਾਂ ਵਜੇ ਨੇ ਹਲੇ, ਬਾਰਾਂ ਵਜੇ ਨੇ, ਹੁਣ ਤਿਆਰ ਸ਼ਿਆਰ ਹੋਏ ਆ ਤੇ ਨਹਾ ਧੋ ਕੇ ਹਨਾ। ਬਸ ਗੱਲ ਏਦਾਂ ਵੀ ਪੂਰਾ ਹਫਤਾ ਦਾ, ਪਰ ਪੂਰੇ ਹਫਤੇ ਦਾ ਹਾਲ ਤੁਸੀਂ ਦੇਖਿਆ ਹੀ ਹੈ। ਤੁਸੀਂ ਦੇਖ ਰਹੇ ਹੋ ਤਾਂ ਪਲੀਜ਼ ਕਮੈਂਟ ਜ਼ਰੂਰ ਕਰ ਦਿਆ ਕਰੋ ਹਨਾ, ਤੇ ਵਧੀਆ ਲੱਗਦਾ ਮਨ ਨੂੰ, ਠੀਕ ਹੈ ਜੀ। ਤੇ ਬਾਕੀ ਹੁਣ ਅੱਗੇ ਦਾ ਹਾਲ ਤੁਹਾਨੂੰ ਦੱਸਦੇ ਹਾਂ ਹੌਲੀ ਹੌਲੀ, ਠੀਕ ਹੈ ਜੀ। ਇਹ ਇਧਰ ਕਾਕਾ ਜੀ ਦੇਖ ਲਓ ਤੁਸੀਂ, ਸਵੇਰੇ ਸਵੇਰੇ ਕੀ ਕਰਦੇ ਪਏ ਨੇ, ਸਵੇਰੇ ਸਵੇਰੇ ਕਹਿ ਤਾ।
ਕੀ ਕਰਦੇ ਪਏ ਨੇ? ਤੁਹਾਡੀਆਂ ਗੱਲਾਂ ਕਰਦੇ ਪਏ ਨੇ, ਤੁਹਾਡੀਆਂ ਗੱਲਾਂ ਕਰਦੇ ਪਏ ਨੇ। ਆਕੂ ਤੂੰ ਨੇ ਦੁਨੀਆਂ ਗੱਲਾਂ ਕਰਦੇ ਨੇ, ਦੁਨੀਆਂ ਦੁਨੀਆਂ ਗੱਲਾਂ। ਆ ਨੀਨੀ ਆਈ, ਨੀਨੀ ਆਈ ਜੀ, ਨੀਨੀ ਆਈ ਜੀ ਮੇਰੇ ਪੁੱਤਰ ਨੂੰ ਨੀਨੀ।
ਨੀਨੀ ਆ ਰਹੀ ਹੁਣ, ਕਾਫੀ ਟਾਈਮ ਦਾ ਖੇਡ ਰਿਹਾ।
ਹਾਂ ਨੀਨਾ।
ਤੇ ਹੁਣ ਗੱਲਾਂ ਚੱਲਦੀਆਂ ਪਈਆਂ ਸੀ ਨੰਨੂ ਦੀਆਂ, ਵੀ ਨੰਨੂ ਕਹਿੰਦੇ ਜਿਹੜੀ ਹੈ ਨਾ ਵੀ ਉਹ ਨਨਾਣ ਦਾ ਜਿਹੜਾ ਉਹ ਹੈ ਨਾ ਕੋਟਾ, ਉਹ ਪੂਰਾ ਕਰ ਰਹੀ ਸਾਡੇ ਘਰ ਦੇ ਵਿੱਚ। ਸ਼ੁਭਰੀਤ ਨਾਲ ਇੰਨੀਆਂ ਗੱਲਾਂ, ਇੰਨਾ ਲੜਦੀ, ਮਤਲਬ ਲੜਦੀ ਨਹੀਂ, ਤਾਨੇ ਮਿਹਣੇ 'ਚ ਭਿੜਦੀ ਹੈ ਕਈ ਵਾਰੀ, ਇੰਨੇ ਉਹਦੇ ਤੇ ਪੰਚ ਮਾਰਦੀ, ਇੰਨੇ ਪੰਚ ਮਾਰਦੀ।
ਕਹਿੰਦੀ
ਕੀ ਕਹਿੰਦੀ ਸੀਗੀ ਦੱਸੀ?
ਕਹਿੰਦੀ ਛੇਤੀ ਕਰੋ, ਸ਼ੁਭਰੀਤ ਉਹਦਾ ਸਿਰ ਬੰਨ੍ਹਦੀ ਪਈ ਹੈ ਨਾ, ਤੇ ਕਹਿੰਦੀ ਸ਼ੁਭਰੀਤ ਕਹਿੰਦੀ ਤੇਰੇ ਨਾਲੋਂ ਕਾਹਲੀ ਨਾ ਜ਼ਿਆਦਾ ਮੈਨੂੰ ਹੈ। ਕਹਿੰਦੀ ਕਹਿੰਦੀ ਆਹੋ ਪੇਕੇ ਜਾਣ ਦੀ ਕਾਹਲੀ ਹੈ ਤੁਹਾਨੂੰ, ਕਹਿੰਦੀ ਪਤਾ ਮੈਨੂੰ।
ਹਾਂ, ਤੇ ਹੋਰ ਕੀ ਕਹਿ ਰਹੀ ਸੀਗੀ ਨਾਲੇ ਉਹ ਜਿਹੜਾ ਕੀ ਕਹਿੰਦੇ ਜੰਮਦੇ ਹੋਏ?
ਉਹ ਖਲਾਰੇ ਨਹੀਂ ਨਾ ਪੈਣ ਦਿੰਦੀ ਹੈਗੀ।
ਹਾਂ, ਸ਼ੁਭਰੀਤ ਯਾਨੀ ਖਲਾਰਾ ਨਹੀਂ ਪੈਣ ਦਿੰਦੀ,
ਤੇ ਕਹਿੰਦੀ ਕਹਿੰਦੀ ਮੈਂ ਐ ਨਾ ਵਾਲ ਖਿਲ ਰਹੇ ਸੀ ਤੇ ਕਹਿੰਦੀ ਮੈਨੂੰ ਚੰਗੀ ਨਹੀਂ ਸੀ ਲੱਗਦੀ ਵੀ, ਕਹਿੰਦੀ ਮੈਂ ਗੁੱਤਾ ਗੁੱਤਾ ਕਰਦੀ ਆ। ਕਹਿੰਦੀ ਅੱਛਾ, ਕਹਿੰਦੀ ਪੇਕੇ ਜਾ, ਕਹਿੰਦੀ ਫਿਰ ਵੇਖੀ ਜੰਮਦਿਆਂ ਮੋਇਆਂ ਦੇ ਖਿਲਾਰੇ ਕਿਵੇਂ ਪੈਂਦੇ ਨੇ।
ਐਡੀ ਖਰਾਬ ਹੈ ਨਾ ਨੰਨੂ, ਗੱਲ ਨਹੀਂ ਹੈ ਪੂਰੀ। ਸਹੀ ਗੱਲ ਹੈ, ਇਹ ਮੰਮੀ ਕਹਿੰਦੇ ਵੀ ਇਹ ਮੇਰੇ ਘਰ ਤੇ ਨਹੀਂ ਆਈ ਤੇ ਉੱਦਾਂ ਨਹੀਂ ਵੀ ਮੇਰੇ ਇਹਨਾਂ ਦੀ ਭੈਣ ਤੇ ਨਹੀਂ ਬਣੀ, ਪਰ ਕੁੜੀ ਬਣ ਕੇ ਆ ਗਈ ਘਰ, ਹੈ ਨਾ।
ਏਡੀ ਜੀ ਬੜੀ ਖਰਾਬ ਹੋਣਾ ਇਹਨੇ, ਸੱਚੀ ਗੱਲ ਹੈ, ਵੱਡੀ ਹੋ ਕੇ। ਆਹ ਦੇਖੋ, ਇਹ ਰਾਤੀ ਨਾ ਆਹ ਲੈ ਕੇ ਆਈ ਡੇਢ ਸੌ ਆ ਡੇਢ ਸੌ ਰੁਪਏ ਦੇ ਆ ਕਲਰ ਲੈ ਕੇ ਆਈ ਹੈ। ਆਹ ਦੇਖੋ ਐਕਰੈਲਿਕ ਕਲਰ। ਜਾਂਦੀ ਕੀ ਲੈਣਾ ਤੇ ਕੀ ਲੈ, ਮੈਨੂੰ ਕਹਿੰਦੀ ਉਹ ਲੈ ਕੇ ਆਣੇ ਕ੍ਰੇਯੋਨ, ਤੇ ਐਕਰੈਲਿਕ ਚੱਕ ਲਿਆਈ ਉਹ ਵੀ ਡੇਢ ਸੌ ਰੁਪਏ ਦੇ ਆ। ਤੇ ਹੁਣ ਸਿਰ ਕਰਾ ਕੇ ਹਟੀ। ਚਲੋ ਬਾਬੂ, ਇੰਸਟਾਗ੍ਰਾਮ ਲਈ ਵੀਡੀਓ ਬਣਾ ਲਈਏ ਥੋੜੀ ਜਿਹੀ ਫਿਰ ਅੱਜ। ਹਾਂਜੀ ਸੋਹਣਿਓ, ਇੱਧਰ ਤੇ ਵਿਖਾ, ਮੈਂ ਸ਼ਕਲ ਤੇ ਵਿਖਾ ਦਿਓ। ਕੀ ਹੋ ਗਿਆ? ਕੀ ਹੋਇਆ? ਨੀਨੀ ਆ ਗਈ?
ਓਏ ਹੋਏ ਓਏ ਹੋਏ।
ਉਹ ਮੇਰਾ ਬੱਚਾ, ਚੱਲ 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 ਬਾਬੂ ਉੱਠ।
ਗੰਦ ਲੱਗ ਰਿਹਾ।
ਓਏ ਸ਼ਟ ਅਪ।
ਮੈਂ ਚ ਕਿੰਨਾ ਗੰਦ ਲੱਗ ਰਿਹਾ।
ਹੂੰ ਹਾਂਜੀ, ਤੇ ਹੁਣ ਜਿੰਨਾ ਕਬਾੜ ਸੀਗਾ ਸਾਰਾ ਡੈਡੀ ਨੇ ਥੱਲੇ ਵੇਚਤਾ। ਆਹ ਦੇਖੋ, ਤੇ ਨੰਨੂ ਖੜੀ ਹੈ ਸਰਾਣੇ ਪੈਸੇ ਲੈਣ ਵਾਸਤੇ। ਨੰਨੂ ਦੇ ਦੇ ਲੋ ਤੁਸੀਂ। ਨੰਨੂ ਕਿਉਂ ਖੜੀ ਇੱਥੇ ਹੈ ਬੇਟਾ? ਕਿਉਂ ਪਚੇੜਾ? ਮੇਰੇ ਪੈਸੇ ਮੈਨੂੰ ਵਾਪਸ ਦੇ ਦੀ, ਇੱਧਰ ਲਿਆਈ ਉੱਪਰ।
ਠੀਕ ਹੈ, ਲੈ ਲਾਂਗੀ ਅੱਧੇ
ਬੂਟੇ ਲੈਣੇ ਆ, ਬੂਟੇ ਲੈ ਕੇ ਆਣੇ ਆ। ਅੱਛਾ ਹਾਂਜੀ, ਆਹੋ ਤਾਂ ਹੀ ਖੜੀ ਆ ਕੇ।
ਅੱਧੇ ਮੈਨੂੰ ਹੀ ਦੇ।
ਬੂਟੇ ਲੈ ਕੇ ਆਣੇ ਆ। ਆਹੋ ਓਕੇ, ਹਾਂ ਉੱਪਰ ਲੈ ਆਈ।
ਅਸੀਂ ਨਾ ਅਸੀਂ ਇੱਕ ਦੂਜੇ ਨੂੰ
ਹੁਣ ਅਸੀਂ ਆਏ ਸੀ ਬਾਜ਼ਾਰ ਨੂੰ ਬੂਟੇ ਲੈਣ, ਪਰ ਬੂਟੇ ਵਾਲਾ ਤਾਂ ਮਿਲਿਆ ਨਹੀਂ। ਪਰ ਅਸੀਂ ਸੋਚਿਆ ਵੀ ਚੱਲ ਰੌਣਕ ਮੇਲਾ ਦੇਖ ਆਉਂਦੇ ਆ, ਤੇ ਰੌਣਕ ਮੇਲਾ ਲੱਗ ਹੀ ਨਹੀਂ ਰਿਹਾ ਅੱਜ ਯਾਰ ਬਾਜ਼ਾਰ 'ਚ।
ਰੌਣਕ ਮੇਲਾ।
ਐਂ ਲੱਗ ਹੀ ਨਹੀਂ ਰਿਹਾ ਵੀ Dussehra ਅੱਜ ਹੈ।
ਓ
ਕੀ ਹੋ ਗਿਆ?
ਉਹ ਲੱਗਿਆ ਹੀ ਡੀਜੇ।
ਅੱਛਾ ਡੀਜੇ ਲੱਗਿਆ ਸੀ, ਪਰ ਰੌਣਕ ਜੀ ਲੱਗ ਨਹੀਂ ਰਹੀ। ਆਹ ਦੇਖੋ ਖਾਲੀ ਪਿਆ ਦੁਸਹਿਰੇ ਵਾਲਾ ਸਿਸਟਮ ਜਿਹਾ ਲੱਗ ਨਹੀਂ ਰਿਹਾ।
ਸ਼ਾਮ ਸ਼ਾਮ ਨੂੰ ਹੋਏਗਾ ਯਾਰ।
ਤਾਂ ਉਹਨੂੰ ਵੀ ਕੀ ਆ, ਮਤਲਬ ਫਿਰ ਵੀ ਜਿੱਦਾਂ ਤਿਉਹਾਰਾਂ ਦੇ ਹੁੰਦਾ ਹੀ ਆ ਪ੍ਰੋਗਰਾਮ ਅੱਜ, ਪਰ ਰੌਣਕ ਜੀ ਹੈ ਨਹੀਂ ਉਨੀ ਬਾਜ਼ਾਰਾਂ 'ਚ ਨਾ।
ਆ ਉਹ ਤਾਂ ਰੌਣਕ ਹੈ ਨਹੀਂ ਹੁਣ। ਲੋਕਾਂ ਕੋਲ ਕਮਾਈ ਨਹੀਂ ਹੈਗੀ ਹੁਣ, ਬੇਰੁਜ਼ਗਾਰੀ ਹੈ।
ਹਾਂ ਸਹੀ ਗੱਲ ਹੈ। ਆਹ ਦੇਖ ਲਓ ਨੰਨੂ ਦੇ ਕੰਮ।
ਟੀਮ ਨੇ ਉਹ ਟੀਮ ਨੇ।
ਆਹ ਦੇਖੋ ਰੀਸਾਂ, ਆਹ ਦੇਖੋ, ਇਹ ਰੀਸਾਂ ਦੇਖ ਲਓ, ਕਾਕੇ ਦੀਆਂ ਰੀਸਾਂ ਕਰਦੀ ਏ
ਓਏ ਨੰਨੇ, ਤੂੰ ਤੋਂ ਬਹੁਤ ਵੱਡਾ ਹੈ।
ਨੰਨਿਆ। ਓ ਮੰਮੀ ਦਾ ਢਿੱਡ ਘੁੱਟ ਦੇਣਾ ਤੂੰ ਉਹ ਪੁੱਤਰ। ਆਹ ਦੇਖੋ ਟਿੱਡਾ ਦੇਖੋ ਸਾਡਾ।
ਇਹ ਮੇਰਾ ਟੀਮ ਨਾ ਥੱਕ ਗਏ ਜੀ, ਥੱਕ ਗਏ ਜੀ। ਮੰਮਾ ਕੋ ਮੰਮਾ ਬਹਿ ਕੇ ਥੱਕ ਗਏ ਜੀ।
ਇਹਨੂੰ ਛੱਡੋ ਤੁਸੀਂ। ਮੰਮਾ, ਮੰਮਾ, ਹਾਂ, ਇਹਨੂੰ ਇੱਥੇ ਪਾਓ।
ਛਿੱਦੇ ਬਹਿ ਜਾਓ ਫਿਰ, ਛਿੱਦੇ ਬਹਿ ਜਾਓ ਫਿਰ।
ਮੰਮਾ, ਇਹਨੂੰ ਪਾਓ ਇੱਥੇ।
ਆਕੋ ਇੱਕ ਮਿੰਟ, ਪਹਿਲਾਂ ਉਹ ਖੇਡਦਾ ਪਿਆ ਹੈ।
ਨਹੀਂ ਇੱਥੇ ਬਾਹਰ।
ਖੇਡਣ ਦੇ ਦੇ ਪੁੱਤ, ਰੋਏਗਾ ਫਿਰ, ਰੋਏਗਾ ਨਾ।
ਖੇਡੀਆਂ ਖੇਡੀਆਂ ਕਰਦਾ ਪਿਆ, ਮੰਮਾ ਨਾਲ ਗੱਲਾਂ ਕਰਦਾ ਪਿਆ। ਆਕੋ ਕਿਸੇ ਕੋ ਨਹੀਂ ਅੰਦਰ ਛੋਂਦਾ ਤੂੰ? ਕੋ ਨਹੀਂ ਛੋਂਦੇ ਤੁਸੀਂ? ਪੁੱਪ ਗਾ ਕੇ ਨਾ ਦਾਦੂ ਦਾਦੀ ਕੋ ਚੱਜੋ। ਆਕੋ ਮੈਂ ਪੜਨਾ ਕੋ ਨਹੀਂ ਹੂੰ। ਗੰਦੀਏ ਜੀਏ, ਗੰਦੀਏ ਜੀਏ। ਹਾਂ ਹਾਂ ਹਾਂ, ਹਾਂਜੀ।
ਇੱਥੇ ਇੱਥੇ ਨਹੀਂ।
ਹਾਂਜੀ, ਤੇ ਹੁਣ ਆਪਾਂ ਜਾ ਰਹੇ ਹਾਂ ਦਰੇਸੀ ਗੇੜਾ ਕੱਢਣ ਵਾਸਤੇ। ਅਸੀਂ ਕਿਹਾ ਵੀ ਰੌਣਕ ਬਾਜ਼ਾਰ ਦੀ ਨਾ ਦੇਖਣੀ ਚਾਹੀਦੀ ਹੈ, ਤੇ ਹੁਣ ਦੇਖਦੇ ਹਾਂ ਕੀ ਬਣਦਾ ਉੱਥੇ ਜਾ ਕੇ। ਰਸ਼ ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਹੋਏਗਾ, ਨਹੀਂ ਮੰਨੀ? ਤੇ ਰਾਵਣ ਦੇਖਣ ਜਾ ਰਹੇ ਹਾਂ ਅਸੀਂ ਸਪੈਸ਼ਲੀ ਵੀ ਰਾਵਣ ਕਿੱਦਾਂ ਦਾ ਬਣਿਆ ਹੋਇਆ, ਕਿੱਡਾ ਕੁ ਬਣਿਆ। ਤੇ ਸੜੇਗਾ ਤੇ ਮੇਰੇ ਖਿਆਲ ਨਾਲ ਪੰਜ ਛੇ ਵਜੇ, ਹੈਨਾ ਹੈਨਾ। ਤੇ ਬਾਕੀ ਹੁਣ ਪਤਾ ਲੱਗਿਆ ਗੰਦੇ ਨਾਲੇ ਤੋਂ ਲੰਘ ਰਹੇ ਹਾਂ, ਲੁਧਿਆਣੇ ਦਾ ਗੰਦਾ ਨਾਲਾ, ਤੇ ਇਹ ਦਰੇਸੀ ਨੂੰ ਜਾਂਦਾ ਹੋਇਆ ਰਾਹ, ਠੀਕ ਹੈ ਜੀ। ਤੇ ਹਮਕਾ ਤੁਮਕਾ ਸਾਰੇ ਹੀ ਜਾ ਰਹੇ ਨੇ ਇੱਥੋਂ, ਜ਼ਿਆਦਾ ਹਮਕਾ ਤੁਮਕਾ ਹੀ ਦਿਖਦੇ ਨੇ ਨਾ। ਪੰਜਾਬੀ ਬਹੁਤ ਘੱਟ ਨਜ਼ਰ ਆਉਂਦੇ ਹੁੰਦੇ ਨੇ, ਹਮਕਾ ਤੁਮਕਾ ਬਹੁਤ ਜ਼ਿਆਦਾ ਹੁੰਦੇ ਨੇ, ਤੁਹਾਨੂੰ ਪਤਾ ਹੀ ਹੈ, ਠੀਕ ਹੈ। ਤੇ ਬਸ ਹੁਣ ਜਾ ਰਹੇ ਆ, ਦੇਖਦੇ ਆ ਕੀ ਹਿਸਾਬ ਕਿਤਾਬ ਆ ਉੱਥੇ ਜਾ ਕੇ। ਬਹੁਤ ਟਾਈਮ ਹੋ ਗਿਆ, ਬਚਪਨ 'ਚ ਜਾਂਦੇ ਹੁੰਦੇ ਸੀਗੇ, ਤੇ ਹੁਣ ਅੱਜ ਮਨ 'ਚ ਸ਼ੌਂਕ ਜਾਗਿਆ ਬੜੇ ਸਾਲਾਂ ਬਾਅਦ ਵੀ ਰਾਵਣ ਦੇਖ ਲਈਏ। ਜਲਦਿਆਂ ਤੇ ਸ਼ਾਇਦ ਨਾ ਦੇਖ ਸਕਾਂਗੇ ਕਿਉਂਕਿ ਛੇ ਕੁ ਵਜੇ ਜਲਾਣਾ ਉਹਨਾਂ ਨੇ, ਹਲੇ ਟਾਈਮ ਘੰਟਾ ਡੇਢ ਪਿਆ, ਪਤਾ ਨਹੀਂ ਇੰਨੀ ਦੇਰ ਉੱਥੇ ਰਵਾਂਗੇ ਵੀ ਕਿ ਨਹੀਂ। ਬਾਕੀ ਇੱਕ ਵਾਰ ਰਾਵਣ ਦੇ ਝਲਕ ਦੇਖ ਕੇ ਆ ਜਾਂਦੇ ਆ ਕਿੱਦਾਂ ਦਾ ਬਣਿਆ, ਹੈਨਾ। ਆਓ ਆ ਕਮਲਾ ਲੋਟੀਆ ਸਨਾਤਨ ਧਰਮ ਕਾਲਜ ਦੇਖ ਲਓ Ludhiana, ਜਿਹੜੇ ਬਾਹਰਲੇ ਨੇ ਲੁਧਿਆਣੇ ਤੋਂ। ਚੱਕੋ ਰੌਣਕ ਮੇਲਾ ਆ ਰਿਹਾ ਦਰੇਸੀ ਗਰਾਊਂਡ, ਇੱਥੇ ਮੇਲਾ ਲੱਗਾ ਹੋਇਆ। ਲੈ ਵੀ ਵੜਨਾ ਇੱਥੋਂ। ਰਾਵਣ ਕਿਤੇ? ਉਹ ਰਾਵਣ ਅੱਗੇ ਬਣਿਆ ਹੋਇਆ ਯਾਰ। ਇਹਦੇ ਰੋਕਦਾ ਮਾੜਾ ਜਿਹਾ ਇੱਕ ਮਿੰਟ,
ਰੋਕ ਨਹੀਂ ਨਾ ਸਕਦੇ ਇੱਥੇ।
ਚੱਲ ਅੱਗੇ ਚੱਲ, ਮੈਂ ਆਇਆ। ਨਹੀਂ ਯਾਰ ਦਿਖਣਾ ਨਹੀਂ ਹੈ ਨਾ, ਉਧਰੋਂ ਜਾਣਾ ਪੈਣਾ ਪਰਲੇ ਪਾਸਿਓਂ।
ਚੱਲ ਆਇਆ ਆਇਆ, ਬਹਿ ਜਾ ਇੱਥੇ, ਚੱਲਦੇ।
ਚੱਲ ਹਾਂਜੀ, ਤੇ ਇੰਨਾ ਜ਼ਿਆਦਾ ਰਸ਼ ਵੇਖ ਕੇ ਸਾਡੇ ਜ਼ਮੀਰ ਨੇ ਇਜਾਜ਼ਤ ਨਹੀਂ ਦਿੱਤੀ ਵੀ ਅਸੀਂ ਅੰਦਰ ਜਾਈਏ, ਕਿਉਂਕਿ ਐ ਸੀ ਤਾਂ ਕੀੜੀਆਂ ਨਹੀਂ ਹੁੰਦੀਆਂ ਕੀੜੀਆਂ, ਉੱਦਾਂ ਸੀਗਾ ਅੰਦਰ ਹਿਸਾਬ ਕਿਤਾਬ ਗਰਾਊਂਡ ਦੇ ਅੰਦਰ, ਤੇ ਬਹੁਤ ਬੁਰਾ ਹਾਲ ਸੀ। ਤਾਂ ਕਰਕੇ ਆਪਾਂ ਫੇਰ ਅੰਦਰ ਜਾਣਾ ਕੈਂਸਲ ਕਰਤਾ, ਅੰਦਰ ਨਹੀਂ ਜਾ ਰਹੇ ਹੁਣ ਤੇ ਵਾਪਸ ਹੀ ਜਾ ਰਹੇ ਹਾਂ। ਮੈਂ ਐਦਾਂ ਦਾ ਮੇਲਾ ਅਸੀਂ ਨਹੀਂ ਦੇਖ ਸਕਦੇ ਭਰਾਵਾ।
ਫੋਨ ਬਚਾ ਕੇ
ਇਹ ਅੱਧਾ ਇਹ ਮੇਰੇ ਹਿਸਾਬ ਨਾਲ ਯੂਪੀ ਬਿਹਾਰ ਹੀ ਲੱਗ ਰਿਹਾ, ਪੰਜਾਬ ਤੇ ਲੱਗ ਨਹੀਂ ਰਿਹਾ Ludhiana. ਇਹ ਨਹੀਂ ਹੋ
ਯਾਰ ਆਏ ਨਹੀਂ ਯੂਪੀ ਬਿਹਾਰੀ ਬਣ ਗਿਆ।
ਇੱਧਰ ਦੇਖੋ। ਲਓ ਜੀ, ਇਹ ਅੱਜ ਦਾ Dussehra, ਇਹ ਸਾਡਾ ਅੱਜ ਦਾ Dussehra, ਬਸ ਮੰਨ ਗਿਆ Dussehra ਸਾਡਾ।
ਨਾਲ ਨਾਲ ਗੈਸ
ਇਹ ਅਸੀਂ ਪਕੌੜੇ ਪਕੌੜੇ ਜਲੇਬੀਆਂ ਖਾ ਕੇ ਆਪਾਂ Dussehra ਮਨਾ ਲਈਦਾ।
ਗੈਸ ਵਾਲੇ ਗੈਸ ਰੱਖਣੇ ਪੈਣਾ
ਵੈਸੇ ਮੋਸਟਲੀ ਹੈ ਨਾ, ਮੈਨੂੰ ਇਹੀ ਸਾਰੇ ਲੋਕ ਇਹੀ ਖਾਂਦੇ ਨੇ ਨਾ, ਜਲੇਬੀਆਂ ਪਕੌੜੇ, ਬਸ Dussehra ਹੋ ਗਿਆ ਸੈਲੀਬ੍ਰੇਟ।
ਅੱਜ ਅੱਜ ਕੱਲ੍ਹ ਦੀ ਦੂਜੀ ਜਨਤਾ ਹੈ ਜਿਹੜੀ ਉਹ ਖਾਂਦੀ ਉਹ ਬਰਗਰ ਸ਼ਰਗਰ ਪੀਜ਼ਾ ਪੂਜਾ ਉਹ
ਆਹ ਉਹ ਵੀ ਖਾਂਦੇ ਨੇ ਲੋਕ, ਪਰ ਇਹ ਜ਼ਿਆਦਾ ਜਲੇਬੀਆਂ ਪਕੌੜੇ ਖਾਂਦੇ ਨੇ ਲੋਕ, ਕਿਉਂਕਿ ਤੁਹਾਨੂੰ ਹਰ ਜਗ੍ਹਾ, ਹਰ ਸੜਕ ਤੇ, ਹਰ ਜਗ੍ਹਾ ਦੁਕਾਨ ਤੇ ਜਿਹੜੀ ਇਹ ਦੁਕਾਨਾਂ ਨੇ ਮਠਿਆਈ ਵਾਲੀਆਂ, ਇੱਥੇ ਤੁਹਾਨੂੰ ਮਿਲ ਜਾਣਗੀਆਂ ਜਲੇਬੀਆਂ ਤੇ ਪਕੌੜੇ। ਘਰ ਆ ਚੁੱਕੇ ਆ ਤੇ ਨੰਨੂ ਦੇ ਹੁਣੇ ਨਾ ਪਟਾਕਾ ਵੱਜ ਗਿਆ ਮੱਥੇ 'ਤੇ, ਆਹ ਵਾਲਾ, ਆਹ ਜਿਹੜੇ ਆ ਨਿੱਕੇ ਨਿੱਕੇ ਜਿਹੇ ਹੁੰਦੇ ਨੇ ਬੀੜੀ ਬੰਬ, ਆਹ ਵੱਜਿਆ। ਇਹ ਬਿਲਕੁਲ ਇੱਥੇ ਖੜੀ ਸੀਗੀ ਹੈਂ ਤੇ ਥੜਾਕ ਦਾ ਨਹੀਂ ਇਹਦੇ ਵੱਜਾ।
ਬੀੜੀ ਪੀਓ ਬੀੜੀ। ਉਹ ਛਿੱਟਾ ਪੈ ਗਿਆ।
ਹਾਂ, ਛਿੱਟਾ ਪੈ ਗਿਆ, ਪਰ ਹੁੰਦੇ ਵਧੀਆ ਤੇਰੇ ਵਾਸਤੇ। ਹੁਣ ਫਿਰ ਕਿਹੜੇ ਪਟਾਕੇ ਲੈ ਕੇ ਆਈਏ ਆਪਾਂ? ਫਿਰ ਕਿਹੜੇ ਪਟਾਕੇ ਲਿਆਣੇ ਨੇ?
ਬਹੁਤ ਸਾਰੇ।
ਬਹੁਤ ਸਾਰੇ ਉਹ ਲਈਏ ਚੁਟਪੁਟ।
ਹਾਂ, ਐਨੇ।
ਅੱਛਾ, ਚੁਟਪੁਟ ਲੈ ਕੇ ਆਉਂਦੇ ਆ, ਚੁਟਪੁਟ ਲਿਆਵਾਂਗੇ।
ਐਨੇ ਲੈ ਆਓ। ਠੀਕ ਹੈ, ਐਨੇ ਐਨੇ ਐਨੇ।
ਠੀਕ ਠੀਕ ਹੈ ਜ- ਆਹੋ ਠੀਕ, ਪੂਰਾ ਉਹ ਮੰਡੀ ਚੱਕ ਲੈਣੇ ਪੂਰੀ ਬੰਬਾਂ ਵਾਲੀ।
ਐਨੇ।
ਤੇ ਚਲਾਉਂਦੀ ਤਾਂ ਨੀ, ਡਰ ਕੇ ਤੇ ਪਰਾਂ ਨੂੰ ਭੱਜ ਜਾਂਦੀ ਇਹਦੇ।
ਨਹੀਂ, ਤੁਸੀਂ ਨਾਲ ਚਲਾਓਗੇ, ਮੁੜ ਕੇ ਛੱਤ ਮੈਂ ਚਲਾ ਲਾਂਗੀ।
ਚੱਲ ਠੀਕ ਹੈ, ਚੱਲ ਠੀਕ ਹੈ।
ਕਿਉਂਕਿ ਇਹਦਾ ਪੁੱਛ ਲਾ ਫਿਰ।
ਤੇ ਇੱਧਰ ਜੀਬਲੀਆਂ ਜੂਬਲੀਆਂ ਖਾ ਕੇ, ਪਕੌੜੇ ਸ਼ਕੌੜੇ ਖਾ ਕੇ ਤੇ ਹੁਣ ਚਾਹਾਂ ਹੁਣ ਬਣ ਰਹੀਆਂ। ਮੈਂ ਕਦੋਂ ਦਾ ਚਾਹ ਮੰਗੀ ਜਾਂਦਾ ਸੀ।
ਚਾਹ ਤੇ ਬਣੀ ਪਈ ਸੀ, ਉਹ ਪਕੌੜੇ ਪਏ।
ਜਲੇਬੀਆਂ ਵੀ ਖਾ ਲੀਆਂ, ਪਕੌੜੇ ਵੀ ਖਾ ਲਏ, ਖਤਮ ਹੋ ਗਏ ਨੇ ਹੁਣ ਚਾਹ। ਹੁਣ ਨਹੀਂ ਪੀਣੀ ਚਾਹ, ਹੁਣ ਤੁਸੀਂ ਪੀਓ ਚਾਹ, ਆਪਾਂ ਨਹੀਂ ਪੀਂਦੇ। ਠੀਕ ਹੈ,
ਕੋਈ ਗੱਲ ਨਹੀਂ, ਅਸੀਂ ਪੀ ਲੈਂਦੇ ਹਾਂ, ਜਿਵੇਂ ਤੁਹਾਡੀ ਮਰਜ਼ੀ।
ਠੀਕ ਹੈ।
ਅਸੀਂ ਤੇ ਪੀਵਾਂਗੇ।
ਪਹਿਲਾਂ ਤਾਂ ਮਰਜ਼ੀ ਮੰਨੀ ਨਹੀਂ, ਚਾਹ ਲਿਆਂਦੀ ਨਹੀਂ।
ਨਹੀਂ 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 ਨਹੀਂ।
ਅਵੇ ਰਾਵਣ ਜਲਦਾ।
ਊ ਊ ਦੇਖੋ, ਤੇਲ ਮਾਲਿਸ਼ ਕਰਵਾ ਰਿਹਾ, ਤੇਲ ਮਾਲਿਸ਼।
ਨੰਨੂ ਨੇ ਫੇਰ ਸਾਡੇ ਪਟਾਕੇ ਪਵਾਤੇ ਨੇ, ਯਾਨੀ ਕਿ ਪਟਾਕੇ ਲੈ ਕੇ ਆਏ ਆ। ਇੱਧਰ ਵੇਖੋ, ਫੇਰ ਹੁਣ ਇੰਨੇ ਸਾਰੇ ਪਟਾਕੇ ਲੈ ਕੇ ਆਈ ਆ। ਆਹ ਦੇਖੋ, ਆਹ ਗੰਨ ਲੈ ਕੇ ਆਈ ਏ।
ਤੇ ਮੇਰੀ ਮੈਡਮ ਨੇ ਵੀ ਮੇਰਾ ਪਟਾਕਾ ਬਣਾਉਣਾ।
ਹੈਂ, ਉਹ ਬਾਹਰ ਨਿਕਲ ਗਈ। ਆਹ ਕੀ ਖਰਾਬ ਹੋ ਗਈ?
ਨਹੀਂ, ਮੈਂ ਤਾਂ ਨਹੀਂ।
ਅੱਛਾ, ਵੈਸੇ ਨਿਕਲ ਜਾਂਦੀ। ਤੇ ਆਹ ਦੇਖੋ ਪਟਾਕੇ, ਦੀਵਾਲੀ ਹਲੇ ਆਈ ਨਹੀਂ ਤੇ ਇਹਨੂੰ ਦੇਖੋ ਪਟਾਕੇ ਲਿਆ ਕੇ ਦੇਣੇ ਪੈ ਗਏ ਨੇ। ਮੈਂ ਸੋਚਿਆ ਹੀ ਚੱਲ ਇੱਕ ਅੱਧੇ ਉੱਤੇ ਮੰਨ ਜੇਗੀ, ਹੈਂ, ਪਰ ਇਹ ਕਿੱਥੇ ਇਹ ਮੰਨਣ ਵਾਲੀ ਆ।
ਪਾਪਾ ਭੀਮ ਵਾਲੀ ਲੈ ਕੇ ਆਣੀ ਸੀ।
ਆ ਪਤਾ ਨਹੀਂ ਕੀ ਕੀ ਡੱਬੀਆਂ ਡੁੱਬੀਆਂ ਲੈ ਆਈ ਹੈ।
ਪਾਪਾ ਭੀਮ ਵਾਲੀ ਲੈ ਆਉਣੀ ਸੀ।
ਅਨਾਰ। ਬਾਕੀ ਪਟਾਕੇ ਕਿੱਥੇ ਗਏ ਸਾਰੇ?
ਬਾਕੀ ਬਾਕੀ ਆਈ ਸੀ।
ਨਹੀਂ ਨਹੀਂ, ਹੋਰ ਵੀ ਸੀਗੇ।
ਹਾਂ, ਉਹ ਦੂਜੇ ਦੂਜੇ ਪੰਜ
ਹਜੇ ਕਰਦਾ ਪਿਆ।
ਅੱਛਾ, ਇਹਦੇ ਨਾਲ ਦੀਆਂ ਦੋ ਸੀਗੀਆਂ।
ਇੱਕ ਬਜਾਣਾ, ਇਹ ਕਹਿ ਰਹੀ ਐ।
ਚਾਦਰ ਦਾ ਪੱਠਾ ਮਾਰ ਦਿੰਦਾ।
ਆਹ ਦੇਖੋ।